ਦੋਸਤੋ, ਅੱਜ ਬਹੁਤ ਇੱਕ ਸੰਵੇਦਨਸ਼ੀਲ ਮੁੱਦਾ ਲੈ ਕੇ ਆਇਆ ਵਾਂ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਪੰਜਾਬ ਦੇ ਵਿੱਚ ਬਹੁਤ ਹੀ ਖਤਰਨਾਕ ਹੁੰਦਾ ਜਾ ਰਿਹਾ ਅੱਜ ਕੱਲ੍ਹ। ਜਿਵੇਂ ਕਹਿ ਲਓ ਡੋਰੀ ਦਾ, ਜਾਂ ਆਪਾਂ ਕਹਿ ਲਈਏ daj dahej ਪ੍ਰਥਾ ਜਿਹੜੀ ਆ, ਇਹ ਬਹੁਤ ਜ਼ਿਆਦਾ ਆਪਣੇ ਲੋਕਾਂ ਦੇ ਵਿੱਚ ਭੁੱਖ ਫੜਦੀ ਜਾ ਰਹੀ ਆ। ਸੋ ਇਹਦੀ ਜਿੰਦਾ ਜਾਗਦਾ ਮਿਸਾਲ ਦੇਖਣ ਨੂੰ ਮਿਲੀ ਆ ਗੋਬਿੰਦਪੁਰਾ ਦੇ ਵਿੱਚ। ਗੋਬਿੰਦਪੁਰਾ ਦੇ ਸਰਪੰਚ ਦੇ ਮੁੰਡੇ ਦੀ ਮੁੰਡੇ ਦਾ ਵਿਆਹ ਸੀਗਾ ਜੀ, ਤੇ ਉਸ ਤੋਂ ਇੱਕ ਦਿਨ ਪਹਿਲਾਂ ਜੋ ਉਹ ਆਪਣਾ ਸਰਪੰਚ ਸਾਹਿਬ ਆਪਣੀ ਨੂੰਹ ਦੇ ਨਾਲ ਗੱਲ ਕਰਦੇ ਆ ਜਾਂ ਆਪਣੇ ਸਮਧੀ ਦੇ ਨਾਲ ਗੱਲ ਕਰਦੇ ਆ, ਉਹ ਤੁਹਾਡੇ ਅੱਗੇ ਰੂਬਰੂ ਕਰਨੀ ਆ। ਤੇ ਇਹ ਇਹ ਉਹ ਮੁੰਡਾ ਵਾ ਜੀ ਜਿਹਦੇ ਨਾਲ ਕੁੜੀ ਦੀ ਮੈਰਿਜ ਹੋਈ ਆ, ਤੇ ਇਹ ਕੁੜੀ ਆ ਜਿਹੜੀ ਆਡੀਓ ਦੇ ਵਿੱਚ ਤੁਹਾਨੂੰ ਜਿਹਦੀ ਆਪਾਂ ਆਵਾਜ਼ ਗੱਲ ਸੁਣਾਵਾਂਗੇ। ਤੇ ਮੈਂ ਤੁਹਾਨੂੰ ਹੁਣੇ ਆਡੀਓ ਸੁਣਾਉਣਾ, ਵੇਟ ਕਰਿਓ ਇੱਕ ਮਿੰਟ, ਆਹ ਸੁਣਿਓ ਧਿਆਨ ਨਾਲ।
ਹਾਂ ਹਾਂ ਕਰਾ ਦਿਓ, ਕਰ ਕਰ ਲਓ ਤੁਸੀਂ ਗੱਲ ਕਰ ਲਓ, ਨਹੀਂ ਮੇਰੇ ਨਾਲ ਕਰ ਲਓ ਜਿਵੇਂ ਕਰਨੀ ਹੈ ਗੱਲ।
ਹਾਂ, ਮੈਂ ਤੁਹਾਡੇ ਨਾਲ ਹੀ ਕਰਾਨੀ ਉਹਨੂੰ। ਮੈਂ ਥੋੜਾ ਜਿਹਾ ਇੱਧਰ ਰੌਲਾ ਪਾਈ ਜਾਂਦੇ, ਉਹ ਬਿਜਲੀ ਫਿਟਿੰਗ ਕਰਦੇ ਸੀਗੇ, ਮੈਂ ਸਾਈਡ ਤੇ।
ਹਾਂ, ਪਾਸ ਪਾਸੇ ਕਰ ਪਾਸੇ ਕਰ ਲਓ ਗੱਲ ਜਾ ਕੇ।
ਹਾਂਜੀ, ਪਾਸੇ ਹੋ ਕੇ ਕਰੀ ਜਾਂਦੇ ਆ।
ਹਾਂ, ਵੀ ਡੇਢ ਲੱਖ, ਹਾਂ ਡੇਢ ਲੱਖ ਦੀ ਗੱਲ ਹੋਈ ਸੀ।
ਹਾਂ, ਬੋਲੋ। ਅੱਛਾ।
ਹਾਂ, ਉਹਦੇ ਚ ਫਿਰ ਕੀ ਫਰਕ ਪੈ ਗਿਆ ਤੁਹਾਨੂੰ? ਉਹ ਜੱਗਾ ਤਾਂ ਲੋੜ ਪਾਈ ਬੈਠਾ, ਮੈਨੂੰ ਤਾਂ ਅੱਜ ਦੱਸਿਆ ਉਹਨੇ।
ਜੱਗੇ ਨੂੰ ਤਾਂ ਮੈਂ ਗੱਲ ਸਾਰੀ ਦੱਸ ਦਿੱਤੀ ਸੀਗੀ, ਉਹਨਾਂ ਨੇ ਤਾਂ ਕੁਛ ਨੀ ਬੋਲਿਆ, ਕੁਛ ਨੀ ਕਿਹਾ।
ਉਹ ਫਿਰ ਤੁਹਾਡੀ ਤਾਂ ਆਪ ਦੀ ਗੱਲ ਆ, ਮਤਲਬ ਜਿਹੜੀ ਕੋਈ ਮੇਰੇ ਨਾਲ ਗੱਲ ਹੋਈ ਆ ਉਹ ਤਾਂ ਸਿਰੇ ਚੜ੍ਹਨੀ ਚਾਹੀਦੀ ਹੈ ਨਾ।
ਕਿ ਐਵੇਂ ਕਹਿੰਦੇ ਸੀਗੇ ਕਿ ਸਵਾ ਲੱਖ ਦੀ ਗੱਲ ਹੋਈ ਸੀਗੀ, ਕਿ ਸਮਾਨ ਹੀ ਨਹੀਂ ਕਰਦੇ।
ਨਹੀਂ, ਇਹ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਡੂਢ ਲੱਖ ਦੀ ਗੱਲ ਹੋਈ ਹੈ, ਸਵਾ ਲੱਖ ਦੀ ਗੱਲ ਨਹੀਂ ਹੋਈ। ਮੈਂ ਤਾਂ ਡੂਢ ਲੱਖ ਕਿਹਾ ਸੀਗਾ। ਜੇ ਤਾਂ ਦਿਓਗੇ ਤਾਂ ਵਿਆਹ ਹੁਣ ਆ ਜਾਂਗੇ, ਨਹੀਂ ਆਉਂਦੇ ਨਹੀਂ ਤਾਂ ਬਸ ਗੱਲ ਮੁੱਕ ਗਈ ਬਸ। ਸਾਡਾ ਕੋਈ ਉਹ ਨਹੀਂਗਾ ਤੁਹਾਡੇ ਨਾਲ, ਚਿੱਟਾ ਜਵਾਬ ਦੇ ਦੂੰਗਾ ਮੈਂ ਤਾਂ। ਜੇ ਤੁਸੀਂ ਐਂ ਕਰੋਗੇ ਨਾ ਪੁੱਤ, ਮੈਨੂੰ ਪਤਾ ਲੱਗੀ ਜਾਂਦਾ ਤੁਹਾਡਾ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ। ਨਹੀਂ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ, ਮੈਨੂੰ ਤਾਂ ਕੋਈ ਹਿਸਾਬ ਨਹੀਂ ਆਉਂਦਾ ਤੁਹਾਡਾ। ਨਹੀਂ ਅਸੀਂ ਨਹੀਂ ਨਹੀਂ ਅਸੀਂ ਨਹੀਂ ਨਹੀਂ ਅਸੀਂ ਨਹੀਂ, ਅ- ਸਾਡਾ ਮੇਰਾ ਚਿੱਟਾ ਜਵਾਬ ਆ ਜਮਾ ਸੁਣੋ, ਜਮਾ ਤੁਸੀਂ ਤਾਂ ਬੰਦੇ ਹੋਰ ਹਿਸਾਬ ਦੇ ਹੋ ਨਿਕਲ ਗਏ।
ਨਹੀਂ ਪਾਪਾ ਜੀ, ਜਿਹੜੀ ਚੀਜ਼ ਦਿੱਤੀ ਆ ਅਸੀਂ ਪੈਸੇ ਦੇ ਦਾਂਗੇ। ਅਸੀਂ ਪਾਪਾ ਜੀ ਬੰਦੇ ਕੇ ਨਿਕਲ ਗਏ ਤੁਸੀਂ ਹੋ।
ਜੇ ਜੇ- ਨਹੀਂ ਮੇਰੀ ਜੇ- ਜਿਹੜੀ ਮੇਰੀ ਜੇ ਤਾਂ ਮੇਰੀ ਜਿਹੜੀ ਗੱਲ ਹੈ, ਇਹ ਤਾਂ ਮੇਰੀ ਗੱਲ ਤੇ ਉੱਪਰ ਜਾਓਗੇ ਤੁਸੀਂ ਤਾਂ ਫਿਰ ਮੈਂ ਵਿਆਹੁਣ ਆਉਂਗਾ ਮੁੰਡੇ ਨੂੰ, ਨਹੀਂ ਆਉਂਦਾ ਨਹੀਂ, ਬਸ ਗੱਲ ਹੀ ਮੁੱਕ ਗਈ। ਤਾਂ ਮੈਨੂੰ ਸਿਰੇ ਦੱਸ ਦਿਓ, ਸਿਰੇ ਤੇ ਲਾ ਦਿਓ ਗੱਲ ਮੇਰੀ। ਗੱਲ ਕਿਉਂ ਸਿਰੇ ਮੈਂ ਤੁਹਾਡੇ ਤੁਸੀਂ ਲਾਈ ਨਹੀਂ।
ਮੈਂ ਪਾਪਾ ਨਾਲ ਗੱਲ ਕਰਕੇ ਹੁਣੀ ਦੱਸਦਾ ਨਹੀਂ ਤਾਂ।
ਨਹੀਂ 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 ਕਰ ਜੀ, ਵਿਚੋਲੇ ਜਿਹੜੇ ਵਿਚੋਲੇ ਸੌ ਤੁਹਾਨੂੰ ਦੱਸਿਆ ਸੀ ਗੱਪੀ ਬੰਦੇ ਆ, ਗੱਪੀ ਬੰਦੇ ਆ। ਤੁਸੀਂ ਜਿਹੜੀ ਕੋਈ ਗੱਲ ਕਰੀ ਹੈ, ਗੱਲ ਤੇ ਸਿਰੇ ਚੜ੍ਹ ਜਾਓ, ਜੇ ਚੜੋ ਠੀਕ ਆ, ਨਹੀਂ ਮੇਰਾ ਚਿੱਟਾ ਜਵਾਬ ਆ ਬਸ ਤੁਹਾਨੂੰ। ਹਾਂ, ਦੋ ਦੱਸੋ ਜਾਂ ਕਰਨਾ।
ਠੀਕ ਹੈ ਪਾਪਾ ਜੀ, ਮੈਂ ਪਾਪਾ ਨਾਲ ਗੱਲ ਕਰਦੀ ਹਾਂ।
ਨਹੀਂ ਨਹੀਂ ਨਹੀਂ, ਮੇਰਾ ਮੇਰਾ ਚਿੱਟਾ ਜਵਾਬ ਬਈ, ਮੇਰਾ ਚਿੱਟਾ ਜਵਾਬ ਹੈ ਜਮੀ ਬਿਲਕੁਲ। ਅੱਜ ਭਾਪੇ ਨਾਲ ਹੀ ਗੱਲ ਕਰਾ ਦੇ ਮੇਰੀ ਬਸ ਸਿੱਧੀ।
ਚਲ ਠੀਕ ਹੈ, ਮੈਂ ਪਾਪਾ ਜੀ ਨਾਲ ਕਰਾ ਦਾਂਗੀ।
ਹਾਂ, ਕਰਾ ਦੇ ਕਰਾ ਦੇ ਕਰਾ ਦੇ। ਨਹੀਂ, ਮੇਰਾ ਚਿੱਟਾ ਜਵਾਬ ਹੈ ਬਸ ਬਿਲਕੁਲ। ਅਸੀਂ ਵਿਆਹੁਣ ਹੀ ਨਹੀਂ ਆਉਂਦੇ ਤੁਹਾਨੂੰ, ਜਮਾ ਕੁਛ ਨਹੀਂ ਸਾਡਾ, ਰਿਸ਼ਤੇਦਾਰੀ ਨਹੀਂ ਕੋਈ ਵੀ।
ਦੱਸ।
ਡਰ ਕੋਈ।
ਨਹੀਂ, ਰੋ ਨਾ ਪੁੱਤ, ਤੈਨੂੰ ਬਿਨਾਂ ਗੱਲ ਸੁਣ, ਗੱਲ ਸੁਣੀ।
ਹੈਲੋ।
ਹਾਂਜੀ ਹਾਂਜੀ
ਹਾਂਜੀ,
ਹਾਂਜੀ, ਆਪਣੀ ਕੀ ਗੱਲ ਹੋਈ ਸੀ ਉੱਥੇ ਤਰੋਲੀ?
ਗੱਲ ਤਾਂ ਆਪਾਂ ਗੱਲ ਆਏ ਵੀ ਸਾਨੂੰ ਆਹ ਸਮਾਨ ਨਾ ਦਿਓ ਤੇ ਚੱਲ ਵਿੱਚ ਸਮਾਨ ਦੇ ਕੁਛ ਪੈਸੇ ਵੀ ਡੂਢ ਲੱਖ ਰੁਪਇਆ ਕਰ ਦਿਓ ਵੀ ਆਹ ਜਿਵੇਂ ਫਰਿੱਜ ਫਰਿੱਜ ਤੇ ਕੂਲਰ ਤੇ।
ਹਾਂ, ਕਿਹੜਾ ਸਮਾਨ, ਕਿਹੜਾ ਸਮਾਨ ਆਖਿਆ ਸੀ, ਕਿਹੜਾ ਨਹੀਂ? ਫਰਿੱਜ ਨਹੀਂ, ਉਹ ਯਾਰ ਆਪਣੇ ਜਿਹੜੇ ਬੰਦੇ ਆ ਨਾ ਗੱਪੀ, ਕੂਲਰ ਨਹੀਂ ਆਖਿਆ। ਹਾਂ ਵੀ ਕੂਲਰ ਵੀ ਆ, ਕੂਲਰ ਨਹੀਂ ਮੈਂ ਕਿਹਾ ਕੁਛ ਵੀ, ਮੈਂ ਕਿਹਾ ਮਸ਼ੀਨ ਆ ਦਿਓ ਲੈ ਜਾਣ ਵਾਲੀ। ਇਹ ਕੂਲਰ ਵੀ ਦੇਣਾ ਤੁਹਾਡਾ, ਇਹ ਮੇਰੇ ਵਾਸਤੇ ਰੋਗ ਨਹੀਂ ਯਾਰ, ਇਹ ਤੁਹਾਡੇ ਧੀ ਨੂੰ ਦੇਣਾ ਜਾਂ ਕੁਛ ਵੀ ਦੇਣਾ। ਮੇਰੇ ਨਾਲ ਜਿਹੜੀ ਗੱਲ ਕਰੀ ਸੀ ਵੀ ਡੂਢ ਲੱਖ ਦੀ ਕਰੀ ਸੀ ਨਾ ਉੱਥੇ।
ਨਹੀਂ, ਤੁਸੀਂ ਹੁਣ ਤਾਂ ਡੂਢ ਲੱਖ ਆਖਿਆ ਸੀ ਵੀ ਚੱਲ ਕੋਈ ਨੀ ਘੱਟ ਵੱਧ ਹੋ ਜੂ, ਤੇ ਆਹ ਸਮਾਨ ਦਾ ਤੁਸੀਂ ਆਖਿਆ ਸੀ ਵੀ ਨਾ ਚਲੋ ਤੁਸੀਂ ਆਹ ਸਮਾਨ ਜਿਹੜਾ ਨਾ ਕਰਿਓ।
ਸਮਾਨ ਇਹ ਜਿਹੜਾ ਸਮਾਨ ਆ ਤੁਸੀਂ ਦੱਸ ਦਿਓ ਵੀ ਕਿਹੜਾ ਘੱਟ ਆਖਿਆ ਸੀ। ਮੈਂ ਤਾਂ ਉਹਨਾਂ ਨੂੰ ਉਹ
ਨਹੀਂ, ਇੱਕ ਤਾਂ ਫਰਿੱਜ ਦੀ ਵੀ ਸਾਨੂੰ ਜ਼ਰੂਰਤ ਨਹੀਂ ਗੀ।
ਫਰਿੱਜ ਤਾਂ ਉਹਨੂੰ ਵੱਡੀ ਆਖਿਆ ਸੀ ਉਹਨਾਂ ਨੂੰ, ਜਿਹੜੇ ਬੰਦੇ ਸੰਨ ਚ ਬੈਠੇ ਆ ਨਾ, ਵੀ ਸਾਡੇ ਮਸ਼ੀਨ ਹੈਗੀ ਹੈ
ਦਸ।
ਅੱਛਾ ਜੀ।
ਲੀੜੇ ਧੋਣ ਵਾਲੀ, ਕੂਲਰ ਹੈ, ਕੂਲਰ ਹੈਗਾ, ਚੱਲ ਕੂਲਰ ਸਾਨੂੰ ਤਾਂ ਲੋੜ ਨਹੀਂ, ਜਵਾਕਾਂ ਕੋਲ ਹੈਗਾ ਕੂਲਰ, ਸਾਡੇ ਦੋ ਤਿੰਨ ਪਏ ਆ।
ਹਾਂ। ਅੱਛਾ।
ਜਿਹੜੇ ਉਹ ਬੰਦੇ ਆ ਹਜ਼ਾਰ, ਤੈਨੂੰ ਆਖਿਆ ਵੀ ਇੱਕ ਸੌ ਇੱਕ ਸੌ ਇੱਕ ਬੰਦਾ ਹੁੰਦਾ ਇੱਕ ਸੌ ਸੌ ਪਰਸੈਂਟ ਕੱਪੀ ਹੁੰਦਾ, ਇੱਕ ਸੌ ਇੱਕ ਪਰਸੈਂਟ ਕੱਪੀ ਆ ਉਹ ਬੰਦੇ
ਨਹੀਂ, ਕਿਹੜੇ? ਅੱਛਾ ਉਹ।
ਜਿਹੜੇ ਚੁੱਲ੍ਹੇ ਬਣੇ ਆ।
ਅੱਛਾ।
ਉਹੀ ਤਾਂ ਮੈਂ ਗੱਲ ਕਰੀ ਨਾ, ਇੱਕ ਸੌ ਇੱਕ ਪਰਸੈਂਟ ਕੱਪੀ ਹੈ। ਇੱਕ ਤਾਂ ਉਹ ਤਾਂ ਜੋ ਨਾ ਤਾਂ ਜਿਹਦੇ ਦੇ ਉਹ ਗੱਲ ਆਹ ਦੇ ਕੇ ਗਿਆ ਸਾਡੇ ਕੋਲੇ, ਸਾਨੂੰ ਦੱਸਿਆ ਉਹਨਾਂ ਨੇ ਤਾਂ ਸਾਡੇ ਕੋਲ ਹੀ ਨਹੀਂ ਆਏ,
ਹਾਂਜੀ।
ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ। ਉਹਦੇ ਨਾਲ ਵੀ ਸਾਨੂੰ ਕੀ ਦੱਸਿਆ ਕੀ ਨਹੀਂ, ਕੋਈ ਤੁਹਾਨੂੰ ਦੱਸ ਤੁਸੀਂ ਕੀ ਕਿਹਾ ਉਹਨਾਂ ਨੂੰ, ਸਾਡੇ ਕੋਲੇ ਆਏ ਹੀ ਨਹੀਂ ਘਰੇ।
ਚਲੋ ਕੋਈ ਗੱਲ ਨਹੀਂ ਫਿਰ, ਚਲੋ ਕੋਈ ਨੀ।
ਨਹੀਂ ਬਾਈ ਜੀ ਗੱਲ ਸੁਣ ਲਓ, ਮੈਂ ਤਾਂ ਵੀ ਸਪਸ਼ਟ ਗੱਲਾਂ ਕਰ ਲਓ ਮੇਰੇ ਨਾਲ ਤਾਂ ਮੈਂ ਸਿੱਧੀਆਂ ਉਹਨਾਂ ਨੂੰ ਚੱਕ ਦੀ ਕੱਢ ਦੇ ਵਿੱਚੋਂ।
ਉਹ ਤਾਂ ਜੀ ਤੁਸੀਂ ਰੱਖਣਾ ਉਹਨਾਂ ਨੂੰ ਤਾਂ ਤੁਸੀਂ ਪਤਾ ਆਪਾਂ ਤਾਂ ਉਹਨਾਂ ਨੂੰ।
ਨਹੀਂ ਇਹ ਤਾਂ ਤੁਸੀਂ ਸੋਨੂੰ ਜਾਣਦੇ ਸੀ, ਸਾਨੂੰ ਤਾਂ ਘੱਟ ਜਾਣਦੇ ਸੀ, ਉਹ ਤੁਸੀਂ ਉਹ ਕਰਿਆ ਤਾਂ ਅਸੀਂ ਤਾਂ ਇੱਧਰ ਰੱਖ ਕੇ ਖੁਸ਼ ਸੀਗੇ ਸਾਡੇ ਉਹਨਾਂ ਨੂੰ।
ਅੱਛਾ।
ਬਾਕੀ ਵੀ ਨਹੀਂ ਇਹਦੇ ਚ ਆਏ ਆ ਵੀ ਇਹ ਤਾਂ ਡੂਢ ਲੱਖ ਰੁਪਏ ਗੱਡੀ ਦਾ ਦਿਓਗੇ, ਉਹ ਠੀਕ ਹੈ।
ਹਾਂਜੀ। ਹਾਂਜੀ।
ਤੇ ਜੇ ਤੁਸੀਂ ਆਹ ਕੋਈ ਸਮਾਨ ਸਮੂਨ ਆ ਜਿਹੜਾ ਕੋਈ ਦੇਣਾ ਹੈ, ਇਹ ਫਰਿੱਜ ਵੱਡਾ ਆਖਿਆ ਸੀ ਉਹਨਾਂ ਨੂੰ ਕਿ ਫਰਿੱਜ ਸਾਡਾ ਖਰਾਬ ਹੋਇਆ ਪਿਆ ਤੇ ਵੱਡਾ ਦੇ ਦਿਓ, ਤੇ ਤੇ ਦੂਜਾ ਜਿਹੜਾ ਕੂਲਰ ਕਾਲਰ ਤੇ ਆ ਮਸ਼ੀਨ ਆ ਸਾਡੇ ਹੈਗੀ ਹੈ, ਇਹਦੇ ਵੱਟੇ ਆਏ ਆਖਿਆ ਸੀ।
ਅੱਛਾ।
ਹਾਂ, ਉਹ ਤੁਸੀਂ ਆਪ ਦੇਖ ਲਓ ਹੁਣ ਸੋਚ ਲਓ
ਚਲੋ ਕੋਈ ਗੱਲ ਨਹੀਂ ਸਰ।
ਹੈਂ।
ਸੋ ਦੋਸਤੋ, ਦੇਖ ਲਓ ਵੀ ਦਹੇਜ ਪ੍ਰਥਾ ਇੱਕ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਜ਼ੋਰ ਫੜ ਚੁੱਕੀ ਆ ਕਿ ਇਸ ਤਰ੍ਹਾਂ ਦੇ ਲਾਲਚੀ ਲੋਕ ਵਿਆਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਦਾਜ ਦੀ ਮੰਗ ਕਰਦੇ ਆ, ਤੇ ਅਗਲੇ ਦਿਨ ਇਹ ਰਿਸ਼ਤਾ ਤੁਸੀਂ ਆਪ ਦੱਸੋ ਕਿੰਨੇ ਕੁ ਦਿਨ ਤੱਕ ਟਿਕਦਾ। ਸੋ ਅੱਜ ਇਹ ਵੀਡੀਓ ਆਡੀਓ ਵਾਇਰਲ ਹੋਈ ਆ ਵਿਦ ਫੋਟੋ, ਜਿਹੜੀ ਭੈਣ ਆ ਇਹਨਾਂ ਨੇ ਵਾਇਰਲ ਕੀਤੀ ਆ। ਸੋ ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਮਕਸਦ ਇਹ ਸੀਗਾ ਵੀ ਉਹ ਸਾਰੀ ਦੁਨੀਆ ਨੂੰ ਇਹਨਾਂ ਦਾ ਘਿਨਾਉਣਾ ਚਿਹਰਾ ਦਿਖਾਉਣਾ ਚਾਹੁੰਦੇ ਸੀ ਤੇ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਸੀਗੇ ਵੀ ਜਿਹੜੇ ਕੁੜੀਆਂ ਵਾ ਇਹਨਾਂ ਦਾ ਵਿਆਹ ਨਹੀਂ ਹੁੰਦਾ, ਇਹਨਾਂ ਨੂੰ ਇੱਕ ਤਰ੍ਹਾਂ ਦਾ ਇਹਨਾਂ ਦਾ ਸੌਦਾ ਕੀਤਾ ਜਾਂਦਾ। ਕਹਿੰਦੇ ਜੇ ਅਸੀਂ ਆਪਣੇ ਘਰ ਲੈ ਕੇ ਜਾਣੀ ਆ ਤਾਂ ਇਹਦੀ ਇਹ ਨਿਰਧਾਰਤ ਕੀਮਤ ਆ, ਇਹ ਕੀਮਤ ਸਾਨੂੰ ਦੇਣੀ ਪਊਗੀ। ਕਿਉਂ ਬਈ? ਮਾਂ-ਬਾਪ ਆਪਣੀਆਂ ਕੁੜੀਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਵੱਡਾ ਇਸ ਕਰਕੇ ਕਰਦੇ ਆ ਕਿ ਇੱਕ ਦਿਨ ਉਹਨਾਂ ਦਾ ਸੌਦਾ ਕੀਤਾ ਜਾ ਸਕੇ। ਮੈਂ ਤਾਂ ਉਹਨਾਂ ਮਾਂ-ਬਾਪ ਦੇ ਵੀ ਲਾਹਨਤ ਪਾਉਂਗਾ ਜਿਹੜੇ ਇਸ ਇਸ ਵਿੱਚ ਆਪਣਾ ਹਿੱਸਾ ਪਾਉਂਦੇ ਆ, ਠੀਕ ਆ, ਜੋ ਡੋਰੀ ਜੋ ਦਹੇਜ ਨੂੰ ਬੜਾਵਾ ਦਿੰਦੇ ਆ, daj ਦਿੰਦੇ ਆ, ਉਹ ਵੀ ਇਹਦੇ ਵਿੱਚ ਬਰਾਬਰ ਦੇ ਹਿੱਸੇਦਾਰ ਆ, ਕਿਉਂਕਿ ਤਾੜੀ ਦੋ ਹੱਥਾਂ ਨਾਲ ਨਹੀਂ ਵੱਜਦੀ ਦੋਸਤੋ। ਸੋ ਇਹ ਬਹੁਤ ਗਲਤ ਹੋਇਆ। ਸਾਡੀ ਭੈਣ ਦੇ ਨਾਲ ਹਮਦਰਦੀ ਆ, ਅਸੀਂ ਨਾਲ ਖੜੇ ਆ, ਫਤਿਹ ਟੀਮ ਪੂਰੀ ਨਾਲ ਖੜੀ ਆ, ਤੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਹੋਈ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਾਂਗੇ। ਤੇ ਇਸ ਜੋ ਵੀ ਇਹ ਬਜ਼ੁਰਗ ਬੋਲਦੇ ਪਏ ਸੀ ਇਹਨਾਂ ਤੇ ਡੋਰੀ ਦਾ ਕੇਸ ਪਾ ਕੇ ਤੇ ਇਹਨਾਂ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।